ਤੀਹ ਤਰੀਕ ਬਾਰਾਂ ਦਸੰਬਰ ਦੋ ਹਜ਼ਾਰ ਪੱਚੀ ਨੂੰ ਸਾਡੇ ਜ਼ਮੀਨ ਵਿੱਚ ਮੋਟਰ ਦੀ ਚੋਰੀ ਹੋਈ ਸੀ, ਜਿਸ ਦੀ ਆਪਾਂ ਥਾਣੇ ਦਰਖਾਸਤ ਦਿੱਤੀ ਹੀ ਸੀ, ਪਰ police police ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ। ਉਹ ਉਹਨਾਂ ਨੇ ਪੰਜ ਛੇ ਦਿਨਾਂ ਬਾਅਦ ਆ ਕੇ ਸਾਰਾ ਮਤਲਬ ਚੈੱਕ ਕੀਤਾ, ਪਰ ਉਹਨਾਂ ਤੋਂ ਉਹਨਾਂ ਕੋਲ ਫਿਰ ਵੀ ਕੋਈ ਕਾਰਵਾਈ ਨਹੀਂ ਕੀਤੀ ਗਈ।
ਸਾਡੀ ਨੂੰਹ ਰਾਣੀ ਨੇ ਵੀ ਹੱਥ ਪੱਲਾ ਜੋੜਿਆ, ਉਹਨੂੰ ਬਾਹਰ ਕੱਢੇ।
ਹਾਂਜੀ।
ਲੇਕਿਨ ਉਹ ਫਿਰ ਵੀ ਜਾ ਕੇ ਕੁਛ ਨਹੀਂ, ਗਾਲਾਂ ਗਾਲੀਆਂ ਕਰਦੇ ਰਹੇ। ਪਿੰਡ ਸਾਰਾ ਇਕੱਠਾ ਹੋ ਗਿਆ। ਪੁੱਠਾ ਦਾਤਰ ਮਾਰਿਆ ਜੀ ਮੇਰੇ ਜਾਣ ਲੱਗਿਆ ਨੇ, ਫਿਰ ਧੱਕਾਸ਼ਾਹੀ ਵੀ ਕੀਤੀ ਹੈ, ਸਭ ਕੁਝ।
ਸਾਡੇ ਗਲੀ ਦੇ ਸ਼ਰਾਬੀ ਅਨਸਰ ਸੀ, ਜਿਨ੍ਹਾਂ ਨੇ ਕੱਲ੍ਹ ਸਾਡੇ ਘਰ ਉੱਤੇ ਹਮਲਾ ਕੀਤਾ ਤੇ ਸਾਡੇ ਬੂਹੇ ਤੇ ਡਰਾ ਡਰੂੜ ਮਾਰੇ ਤੇ ਅੰਦਰ ਮੇਰੇ ਦਾਦਾ ਜੀ, ਜੋ ਕਿ ਇੱਕ ਬਜ਼ੁਰਗ ਆਰਮੀ ਰਿਟਾਇਰ ਸੂਬੇਦਾਰ ਅਫਸਰ ਸੀ, ਉਹਨਾਂ ਗ- ਜਾ ਕੇ ਉਹਨਾਂ ਦੇ ਹੱਥਾਂ ਪਾਈ ਕੀਤੀ, ਉਹਨਾਂ ਨੂੰ ਗਾਲਾਂ ਕੱਢੀਆਂ।
ਵੀ ਅਸੀਂ ਜੇ ਸਾਡੇ ਭਰਾ ਨੂੰ ਕੁਛ ਹੋ ਗਿਆ ਤੇ ਅਸੀਂ ਤੁਹਾਡਾ ਸਾਰਾ ਟੱਬਰ ਤੇਲ ਸੁੱਟ ਕੇ ਫੂਕ ਦਿਆਂਗੇ ਅੰਦਰ।
police ਵੀ ਐਸਾ ਇਸ ਤਰ੍ਹਾਂ ਸੀ ਕਿ ਉਹ ਸਾਨੂੰ ਡਰਾਉਂਦੇ ਸੀ, ਸਾਨੂੰ ਡਰਾਉਂਦੇ ਸੀ ਤੇ ਉਹਨਾਂ ਵੱਲੋਂ ਕੁਛ ਵੀ ਨਹੀਂ ਕਹਿੰਦੇ ਸੀ। police ਵਾਲੇ ਮੁਲਾਜ਼ਮ ਵੀ ਉਹਨਾਂ ਨਾਲ ਹੀ ਇਸ ਇਸ ਤਰ੍ਹਾਂ ਲੱਗਣ ਦਿਆ ਸੀ ਉਹਨਾਂ ਨਾਲ ਰਲੇ ਹੋਣ।
ਡੈਡੀ ਜੀ ਉਹਨਾਂ ਨੂੰ ਬਚਾਇਆ, ਉਹਨਾਂ ਨੂੰ ਧੱਕੇ ਮਾਰ ਕੇ ਬਾਹਰ ਕੱਢੇ।
ਹਾਂਜੀ।
ਅੱਗੇ ਉਹ ਸਾਡੇ ਨਾਲ ਵੀ ਹੱਥੋਂ ਪਾਈ ਕਰਨ ਲੱਗੇ, ਅਸੀਂ ਉਹਨਾਂ ਨੂੰ ਬਾਹਰ ਕੱਢਿਆ।
ਹਾਂਜੀ। ਹਾਂਜੀ।
ਸਤਿ ਸ਼੍ਰੀ ਅਕਾਲ, ਮੇਰਾ ਨਾਮ ਅਵਿਜੋਤ ਸਿੰਘ ਹੈ, ਪੁੱਤਰ ਅਵਤਾਰ ਸਿੰਘ। ਮੈਂ ਪਿੰਡ ਮਜੀਠੀ ਦਾ ਰਹਿਣ ਵਾਲਾ ਹਾਂ। ਸਾਡੇ ਇੱਥੇ ਤੀਹ ਤਰੀਕ ਬਾਰਾਂ ਦਸੰਬਰ ਦੋ ਹਜ਼ਾਰ ਪੱਚੀ ਨੂੰ ਸਾਡੇ ਜ਼ਮੀਨ ਵਿੱਚ ਮੋਟਰ ਦੀ ਚੋਰੀ ਹੋਈ ਸੀ, ਜਿਸ ਦੀ ਆਪਾਂ ਤੀਹ ਤੀਹ ਦਸੰਬਰ ਦੋ ਹਜ਼ਾਰ ਪੱਚੀ ਨੂੰ ਥਾਣੇ ਦਰਖਾਸਤ ਦਿੱਤੀ ਹੀ ਸੀ, ਪਰ police police ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ। ਉਹ ਉਹਨਾਂ ਨੇ ਪੰਜ ਛੇ ਦਿਨਾਂ ਬਾਅਦ ਆ ਕੇ ਸਾਰਾ ਮਤਲਬ ਚੈੱਕ ਕੀਤਾ, ਪਰ ਉਹਨਾਂ ਤੋਂ ਉਹਨਾਂ ਕੋਲ ਫਿਰ ਵੀ ਕੋਈ ਕਾਰਵਾਈ ਨਹੀਂ ਕੀਤੀ ਗਈ। ਪਰ ਸਾਨੂੰ ਜਿਹਨਾਂ ਤੇ ਕੁਝ ਬੰਦਿਆਂ ਤੇ ਸ਼ੱਕ ਸ਼ੱਕ ਸੀ, ਉਹਨਾਂ ਨੇ ਕੱਲ੍ਹ ਕੁਛ ਸਾਡੇ ਗਲੀ ਦੇ ਸ਼ਰਾਬੀ ਅਨਸਰ ਸੀ, ਜਿਨ੍ਹਾਂ ਨੇ ਕੱਲ੍ਹ ਸਾਡੇ ਘਰ ਉੱਤੇ ਹਮਲਾ ਕੀਤਾ ਤੇ ਸਾਡੇ ਬੂਹੇ ਤੇ ਡਰਾ ਡਰੂੜ ਮਾਰੇ ਤੇ ਅੰਦਰ ਮੇਰੇ ਦਾਦਾ ਜੀ, ਜੋ ਕਿ ਇੱਕ ਬਜ਼ੁਰਗ ਆਰਮੀ ਰਿਟਾਇਰ ਸੂਬੇਦਾਰ ਅਫਸਰ ਸੀ, ਉਹਨਾਂ ਗ- ਜਾ ਕੇ ਉਹਨਾਂ ਦੇ ਹੱਥਾਂ ਪਾਈ ਕੀਤੀ, ਉਹਨਾਂ ਨੂੰ ਗਾਲਾਂ ਕੱਢੀਆਂ ਤੇ ਸਾਡਾ ਬਹੁਤ ਇੱਥੇ ਬੋਲੇ ਉਹ ਆ ਕੇ ਤੇ ਹ- ਮੇਰੇ ਦਾਦਾ ਜੀ ਦੇ ਉੱਤੇ ਉਹਨਾਂ ਨੇ ਹਮਲਾ ਕਰਨ ਦੀ ਵੀ ਕੋਸ਼ਿਸ਼ ਕੀਤੀ। ਮੇਰੇ ਜੋ ਨਿੱਕੇ ਭੈਣ ਭਰਾ ਉਹ ਵੀ ਸਹਿਮ ਗਏ ਸੀ ਤੇ ਕੁਛ ਅ, ਮੈਂ ਤੇ ਮੇਰੀ ਮਾਤਾ ਜੀ ਨੇ ਉਹਨਾਂ ਨੂੰ ਧੱਕੇ ਮਾਰ ਕੇ ਬਾਹਰ ਕੱਢ ਕੇ ਤੇ ਬੂਹਾ ਬੰਦ ਕੀਤਾ। ਬਾਅਦ ਚ ਅਸੀਂ ਸੌ ਨੰਬਰ ਤੇ ਫੋਨ ਕੀਤਾ ਤੇ police ਇੱਕ ਘੰਟੇ ਦਸ ਮਿੰਟ ਬਾਅਦ ਆਈ ਤੇ police ਵੀ ਐਸਾ ਇਸ ਤਰ੍ਹਾਂ ਸੀ ਕਿ ਉਹ ਸਾਨੂੰ ਡਰਾਉਂਦੇ ਸੀ, ਸਾਨੂੰ ਡਰਾਉਂਦੇ ਸੀ ਤੇ ਉਹਨਾਂ ਵੱਲੋਂ ਕੁਛ ਵੀ ਨਹੀਂ ਕਹਿੰਦੇ ਸੀ। police ਵਾਲੇ ਮੁਲਾਜ਼ਮ ਵੀ ਉਹਨਾਂ ਨਾਲ ਹੀ ਇਸ ਇਸ ਤਰ੍ਹਾਂ ਲੱਗਣ ਦਿਆ ਸੀ ਉਹਨਾਂ ਨਾਲ ਰਲੇ ਹੋਣ, ਜੋ ਕਿ ਸਾਡੀ ਵੀ ਕੋਈ ਗੱਲ ਨਹੀਂ ਸੁਣਾਉਂਦੇ ਸੀ। ਇਸ ਲਈ ਮੈਂ ਆਪਣੇ ਐਸ ਐਚ ਓ ਸਾਹਿਬ ਨੂੰ, ਡੀ ਐਸ ਪੀ ਸਰ ਨੂੰ, ਮੈਂ ਡੀ ਜੀ ਪੀ ਪੰਜਾਬ ਨੂੰ ਦਰਖਾਸਤ ਕਰਦਾ ਹਾਂ ਤੇ ਭਗਵੰਤ ਮਾਨ ਭਗਵੰਤ ਸਿੰਘ ਮਾਨ ਨੂੰ ਮਤਲਬ ਅਰਜ਼ੀ ਦਿੰਦਾ ਹੈ ਕਿ ਇਹਨਾਂ ਸ਼ਰਾਰਤੀ ਅਨਸਰਾਂ ਤੇ ਕਾਰਵਾਈ ਕੀਤੀ ਜਾਵੇ।
ਹਮਾਰਾ ਨੇ ਜੀ ਆਉਂਦੇ ਹੀ ਬੂਹਾ ਭੰਨਿਆ ਪਹਿਲੇ, ਸਿੱਧੇ ਅੰਦਰ ਆ ਵੜੇ।
ਹਾਂਜੀ। ਹਾਂਜੀ।
ਅੰਦਰ ਆਉਣ ਤੋਂ ਬਾਅਦ ਉਹਨਾਂ ਨੇ ਗਾਲਾਂ ਗਚੋਲ ਕਰਨੀ ਸ਼ੁਰੂ ਕਰ ਦਿੱਤੀਆਂ।
ਅੱਛਾ ਜੀ।
ਮੇਰੇ ਬੱਚੇ ਸੀ ਜਿਹੜੇ ਘਰ ਚ, ਉਹਨਾਂ ਨੇ
ਤੁਹਾਡੇ ਪਾਪਾ ਜੀ ਕਿੰਨੇ ਬੱਚੇ ਸੀ ਘਰ?
ਘਰ ਇੱਕ ਇੱਕ ਬੱਚਾ ਨਾਬਾਲਗ ਹੈ ਤੇ ਦੋ ਬਿਲਕੁਲ ਛੋਟੇ ਆ।
ਅੱਛਾ ਜੀ।
ਤਿੰਨ ਔਰ ਚਾਰ ਸਾਲ ਦੇ ਵਿੱਚ ਆ।
ਹਾਂਜੀ।
ਉਹ ਸਹਿਮ ਗਏ।
ਹਾਂਜੀ।
ਫਿਰ ਸਾਡੀ ਨੂੰਹ ਰਾਣੀ ਨੇ ਵੀ ਹੱਥ ਪੱਲਾ ਜੋੜਿਆ, ਉਹਨਾਂ ਨੂੰ ਬਾਹਰ ਕੱਢੇ।
ਹਾਂਜੀ।
ਲੇਕਿਨ ਉਹ ਫਿਰ ਵੀ ਜਾ ਕੇ ਕੁਛ ਨਹੀਂ, ਗਾਲਾਂ ਗਾਲੀਆਂ ਕਰਦੇ ਰਹੇ। ਪਿੰਡ ਸਾਰਾ ਇਕੱਠਾ ਹੋ ਗਿਆ। ਕਿਸੇ ਨੇ ਆ ਧਮਕੀਆਂ ਦੇ
ਤੁਹਾਨੂੰ ਧਮਕੀਆਂ ਵੀ ਦਿੱਤੀਆਂ ਪਾਪਾ ਜੀ ਉਹਨਾਂ ਨੇ? ਕੀ ਕਹਿੰਦੇ ਸੀ?
ਵੀ ਅਸੀਂ ਜੇ ਸਾਡੇ ਭਰਾ ਨੂੰ ਕੁਛ ਹੋ ਗਿਆ ਤੇ ਅਸੀਂ ਤੁਹਾਡਾ ਸਾਰਾ ਟੱਬਰ ਤੇਲ ਸੁੱਟ ਕੇ ਫੂਕ ਦਿਆਂਗੇ ਅੰਦਰ। ਸਾਡੀ ਕੀ ਗਲਤੀ ਹੈ ਇਹਦੇ ਵਿੱਚ, ਸਾਨੂੰ ਦੱਸੀ ਜਾ।
ਠੀਕ।
Thank you.
Daddy ਜੀ ਉਹਨਾਂ ਨੂੰ ਬਚਾਇਆ, ਉਹਨਾਂ ਨੂੰ ਧੱਕੇ ਮਾਰ ਕੇ ਬਾਹਰ ਕੱਢੇ।
ਹਾਂਜੀ।
ਅੱਗੇ ਉਹ ਸਾਡੇ ਨਾਲ ਵੀ ਹੱਥੋਂ ਪਾਈ ਕਰਨ ਲੱਗੇ।
ਹਾਂਜੀ। ਹਾਂਜੀ।
ਅਸੀਂ ਉਹਨਾਂ ਨੂੰ ਬਾਹਰ ਕੱਢਿਆ ਧੱਕੇ ਮਾਰ ਕੇ।
ਅੱਛਾ ਜੀ।
ਮੇਰੀ ਅੱਖ ਤੇ ਚਪੇੜ ਮਾਰੀ, ਆਹ ਦੇਖੋ ਨੀਲ ਪਿਆ ਹੋਇਆ ਹੈ।
ਹਾਂਜੀ। ਹਾਂਜੀ।
ਹਾਂਜੀ।
ਤੇ ਹੋਰ?
ਅੱਗੇ ਉਹ ਸਾਨੂੰ ਕਹਿੰਦੇ ਕਿ ਗੋ- ਗੋਲੀ ਮਾਰ ਦਾਂਗੇ।
ਅੱਛਾ ਜੀ।
ਹਾਂਜੀ, ਮੇਰੇ ਛੋਟੇ ਛੋਟੇ ਬੱਚੇ ਸੀ।
ਕਿੰਨੇ ਸਾਲ ਦੇ ਬੱਚੇ ਤੁਹਾਡੇ ਜੀ?
ਇੱਕ ਤਿੰਨ ਸਾਲ ਦਾ, ਇੱਕ ਦੋ ਸਾਲ ਦਾ।
ਅੱਛਾ ਜੀ।
ਇੱਕ ਵੱਡਾ ਬੇਟਾ।
ਤੇ ਤੁਹਾਡੇ ਜਿਹੜੇ ਹਸਬੈਂਡ ਹੈਗੇ ਉਹ ਕਿੱਥੇ ਨੇ ਜੀ?
ਮੇਰੇ ਹਸਬੰਡ ਬਾਹਰ ਆ ਜੀ।
ਅੱਛਾ ਜੀ।
ਹਾਂਜੀ। ਅਸੀਂ ਹਾਂਜੀ ਜੀ, ਤਿੰਨੇ ਜਾਣੇ ਸੀ।
ਯਾਨੀ ਕਿ ਤੁਸੀਂ ਤਿੰਨ ਹੀ ਆਣੇ ਸੀ ਘਰ ਵਿੱਚ? ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ। ਤੁਸੀਂ ਕੀ ਹੁਣ ਮੰਗ ਕਰਦੇ ਹੋ ਜੀ?
ਸਾਡਾ ਨਿਆਂ ਕੀਤਾ ਜਾਏ, ਸਾਡੀ ਜ਼ਰੂਰ ਸੁਣੀ ਜਾਵੇ। ਕਿਸ ਤਰ੍ਹਾਂ ਤੇ ਸਾਨੂੰ ਕੋਈ ਵੀ ਡਰਾਏਗਾ ਫਿਰ।
ਹਾਂਜੀ। ਠੀਕ ਹੈ ਜੀ।
ਹਾਂਜੀ।